ਪਿਛਲੇ ਦਿਨੀਂ ਦੇਸ਼ ਦੇ ਅੰਦਰ ਦੋ ਵੱਡੀਆਂ ਸ਼ਰਮਨਾਕ ਘਟਨਾਵਾਂ ਵਾਪਰੀਆਂ। ਪਹਿਲੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਦੇ CJI ਸਾਹਿਬ ਗਵਈ ਜੀ, ਜਿਨ੍ਹਾਂ ਦੇ ਉੱਤੇ ਬੜਾ ਵਹਿਸ਼ੀਆਨਾ ਤਰੀਕੇ ਦੇ ਨਾਲ ਜਿਹੜਾ ਜੁੱਤਾ ਫੈਂਕਿਆ ਗਿਆ, ਔਰ ਦੂਸਰੀ ਘਟਨਾ ਹਰਿਆਣੇ ਦੇ ਜਿਹੜੇ ADGP Puran Kumar ji, ਜਿਨ੍ਹਾਂ ਨੇ ਇੰਨਾ ਪ੍ਰਤਾੜਿਤ ਕੀਤਾ ਗਿਆ, ਆਜ਼ਾਦੀ ਦੇ 78 ਸਾਲਾਂ ਬਾਅਦ ਵੀ ਜਾਤੀ ਦੇ ਆਧਾਰ ਤੇ ਇੰਨਾ ਵਿਤਕਰਾ ਕੀਤਾ ਗਿਆ, ਵਿਵਸਥਾ ਨੇ ਇੰਨਾ ਪੀੜਤ ਕੀਤਾ ਗਿਆ ਕਿ ਉਹਨੂੰ ਸੁਸਾਈਡ ਕਰਨਾ ਪਿਆ। ਤੇ ਅਸੀਂ ਦੇਖਦੇ ਹਾਂ, ਦੇਸ਼ ਆਜ਼ਾਦ ਹੋਇਆਂ 78 ਸਾਲ ਬੀਤ ਗਏ, 78 ਸਾਲਾਂ ਦੇ ਬਾਅਦ ਵੀ ਅੱਜ ਦੇਸ਼ ਦੀ ਜਿਹੜੀ ਹੈ ਵਿਵਸਥਾ, ਜਿਹੜੀ ਅਸੀਂ ਮਨੂਵਾਦੀ ਵਿਵਸਥਾ, ਸਾਮੰਤਵਾਦੀ ਤਾਕਤਾਂ ਇੰਨੀਆਂ ਹਾਵੀ ਹੈ, ਅੱਜ ਦੇਸ਼ ਦੇ ਵੀਕਰ ਸੈਕਸ਼ਨ ਲੋਕਾਂ ਨੂੰ ਇਸ ਦੇਸ਼ ਦੇ ਅੰਦਰ ਜਲਾਲਤ ਭਰੀ ਜ਼ਿੰਦਗੀ ਬਤੀਤ ਕਰਨੀ ਪੈ ਰਹੀ ਹੈ। ਜਦੋਂ ਪਾਰਟੀ ਦਾ ਡੈਪੂਟੇਸ਼ਨ ਅਸੀਂ ਉੱਥੇ ਗਿਆ ਪੂਰਨ ਕੁਮਾਰ ਜੀ ਦੇ ਗ੍ਰਹਿ ਵਿਖੇ, ਤਾਂ ਉਹਨਾਂ ਦੇ ਪਰਿਵਾਰ ਕੋਲੋਂ ਜੋ ਵਿਥਿਆ ਸੁਣੀ, ਤਾਂ ਪਾਰਟੀ ਨੇ ਤੁਰੰਤ ਫੈਸਲਾ ਲਿਆ। ਪਾਰਟੀ ਨੇ ਪੂਰੇ ਹਰਿਆਣਾ, ਚੰਡੀਗੜ੍ਹ ਔਰ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਰੋਸਮਈ ਧਰਨੇ ਪ੍ਰਦਰਸ਼ਨ ਕੀਤੇ। ਇਸੇ ਲੜੀ ਤਹਿਤ ਅੱਜ ਜਿਹੜਾ ਮੋਰਿੰਡੇ ਦੇ ਅੰਦਰ ਪਾਰਟੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਨਨੇੜੀਆਂ ਜੀ ਦੀ ਅਗਵਾਈ ਦੇ ਵਿੱਚ ਇਹ ਰੋਸ ਮਾਰਚ ਅੱਜ ਕੱਢਿਆ ਜਾ ਰਿਹਾ, ਕਿਉਂਕਿ ਬੜੀ ਸ਼ਰਮ ਦੀ ਗੱਲ ਹੈ, ਦੇਸ਼ ਆਜ਼ਾਦ ਹੋਣ ਤੋਂ 78 ਸਾਲਾਂ ਤੱਕ ਵੀ ਅੱਜ ਦੇਸ਼ ਦਾ ਕਨਸਟੀਟਿਊਸ਼ਨ ਸਹੀ ਮਾਇਨਿਆਂ ਦੇ ਵਿੱਚ ਲਾਗੂ ਨਹੀਂ ਹੋਇਆ। ਜੇਕਰ ਇਹਦੇ ਵਾਸਤੇ ਸਮੇਂ-ਸਮੇਂ ਦੇ ਉੱਤੇ ਸਰਕਾਰਾਂ, ਅਕਾਲੀ, ਭਾਜਪਾ, ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵੱਡੀ ਪੱਧਰ ਦੇ ਉੱਤੇ ਵੀਕਰ ਸੈਕਸ਼ਨ ਦੇ ਨਾਲ ਜ਼ੁਲਮ ਜ਼ਿਆਦਤੀਆਂ, ਅਤਿਆਚਾਰ ਹੋ ਰਹੇ ਆ। ਇਸੇ ਲੜੀ ਵੱਲੋਂ ਅੱਜ ਅਸੀਂ ਜਿਹੜਾ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਦਾ, ਔਰ ਕਿਉਂਕਿ ਹਰਿਆਣੇ ਦੇ ਅੰਦਰ ਵੀ ਭਾਜਪਾ ਦੀ ਸਰਕਾਰ ਹੈ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਵੀ ਗਰੀਬ ਸੈਕਸ਼ਨ, SC, BC ਔਰ ਧਾਰਮਿਕ ਘੱਟ ਗਿਣਤੀਆਂ ਉੱਤੇ ਜ਼ੁਲਮ ਜ਼ਿਆਦਤੀਆਂ, ਅਤਿਆਚਾਰ ਹੋ ਰਹੇ ਆ, ਨਸ਼ੇ ਦਾ ਬੋਲਬਾਲਾ ਔਰ ਦੇਸ਼ ਇਸ ਸੂਬੇ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਜਿਹੜੀ ਹੈ ਨਜ਼ਰ ਨਹੀਂ ਆਉਂਦੀ। ਤੇ ਇਸ ਕਰਕੇ ਭੂ ਮਾਫੀਆ, ਲੈਂਡ ਮਾਫੀਆ ਔਰ ਮਾਈਨਿੰਗ ਮਾਫੀਆ ਜਿਹੜਾ ਵੱਡੀ ਪੱਧਰ ਦੇ ਉੱਤੇ ਦੰਦਨਾਉਂਦਾ ਫਿਰ ਰਿਹਾ, ਲੋਕਾਂ ਨੂੰ ਸ਼ਰੇਆਮ ਜਿਹੜੀਆਂ ਧਮਕੀਆਂ ਮਿਲ ਰਹੀਆਂ। ਤੇ ਇਸ ਕਰਕੇ ਜਿਹੜੀ ਅਸੀਂ ਸਮਝਦੇ ਆ ਵੀ ਸਰਕਾਰ ਜਿਹੜੀ ਹੈ ਇਹ ਭੂ ਮਾਫੀਆ, ਲੈਂਡ ਮਾਫੀਆ ਤੇ ਮੈਡੀਕਲ ਮਾਫੀਆ ਜਿਹੜਾ ਇਹਨਾਂ ਦੇ ਅੱਗੇ ਬੇਵਸ ਨਜ਼ਰ ਆਉਂਦੀ ਹੈ। ਤੇ ਭਗਵੰਤ ਮਾਨ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਔਰ ਸੈਂਟਰ ਦੀ ਕੇਂਦਰੀ ਸਰਕਾਰ ਜਿਹੜੀ ਹੈ ਉਹਦੇ ਉੱਤੇ ਜਿੰਨੀ ਪੁਰਜ਼ੋਰ ਨਿੰਦਿਆ ਉਹਨਾਂ ਦੀ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਹਰ ਸਮੇਂ ਕਿਰਤੀ ਕਾਮੇ ਮਿਹਨਤਕਸ਼ ਲੋਕਾਂ, SC, BC ਔਰ ਮਿਨੋਰਟੀ ਲੋਕਾਂ ਦੇ ਪੱਖਾਂ ਦੇ, ਉਹਨਾਂ ਦੇ ਅਧਿਕਾਰਾਂ ਦੀ ਰਾਖੀ ਲਈ, ਦੇਸ਼ ਦੇ ਕਨਸਟੀਟਿਊਸ਼ਨ ਦੀ ਰਾਖੀ ਦੇ ਲਈ ਬਹੁਜਨ ਸਮਾਜ ਪਾਰਟੀ ਹਰ ਸਮੇਂ ਮੈਦਾਨ 'ਚ ਰਹਿੰਦੀ ਹੈ। ਅੱਜ ਵੀ ਬਹੁਜਨ ਸਮਾਜ ਪਾਰਟੀ ਸੜਕਾਂ ਦੇ ਉੱਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਔਰ ਵੀਕਰ ਸੈਕਸ਼ਨ ਦੇ ਲੋਕਾਂ ਦੇ ਉੱਤੇ ਜ਼ੁਲਮ ਜ਼ਿਆਦਤੀ ਅਤਿਆਚਾਰਾਂ ਨੂੰ ਰੋਕਣ ਵਾਸਤੇ ਅੱਜ ਮੈਦਾਨ 'ਚ ਹੈ।
ਅੱਜ ਦਾ ਜੋ ਰੋਸਮਈ ਧਰਨਾ ਮੋਰਿੰਡੇ ਸ਼ਹਿਰ ਦੇ ਅੰਦਰ ਕੀਤਾ ਜਾ ਰਿਹਾ ਹੈ, ਜੋ ਸਾਡੇ ਦੇਸ਼ ਦੇ ਅੰਦਰ ਦੋ ਵੱਡੀਆਂ ਘਟਨਾਵਾਂ ਵਾਪਰੀਆਂ, BR Gavai ਸਾਹਿਬ ਜੋ ਚੀਫ ਜਸਟਿਸ ਨੇ, ਸੈਸ਼ਨ ਕੋਰਟ ਦੇ ਵੱਡੇ ਜੱਜ ਨੇ, ਜਿਨ੍ਹਾਂ ਪਰ ਜੁੱਤਾ ਵਗਾ ਕੇ ਮਾਰਿਆ ਗਿਆ ਔਰ ਉਹਦੇ ਸਬੰਧ ਦੇ ਅੰਦਰ ਅਸੀਂ ਪੂਰੇ ਦੇਸ਼ ਦੇ ਅੰਦਰ ਅੱਜ ਜੋ ਬਹੁਜਨ ਸਮਾਜ ਹੈ, ਉਹ ਬੜੀ ਚਿੰਤਾ ਦੇ ਅੰਦਰ ਹੈ ਕਿ ਜਿਨ੍ਹਾਂ ਦੇ ਸਾਨੂੰ ਜਸਟਿਸ ਦੇਣਾ, ਜਿਨ੍ਹਾਂ ਸਾਨੂੰ ਇਨਸਾਫ ਦੇਣਾ, ਅੱਜ ਉਹਨਾਂ ਪਰ ਜੁੱਤਾ ਫੈਂਕਿਆ ਗਿਆ ਔਰ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਆ। ਔਰ ਅੱਜ ਤੱਕ ਇਹ ਤੋਂ ਸਾਬਤ ਹੋ ਰਿਹਾ ਕਿ ਨਰਿੰਦਰ ਮੋਦੀ ਨੇ ਇੱਕ ਵੀ ਲਫ਼ਜ਼ ਉਹਨਾਂ ਦੇ ਹੱਕ 'ਚ ਨਹੀਂ ਆਇਆ, ਜੋ ਚੀਫ ਜਸਟਿਸ ਨੇ। ਔਰ ਉਹ ਜਿਹੜਾ ਦੋਸ਼ੀ ਹੈ, ਉਹ ਕਹਿੰਦਾ ਮੈਂ ਗਲਤੀ ਨਹੀਂ ਮੰਨਣੀ। ਜੇ ਨਹੀਂ ਗਲਤੀ ਮੰਨਣੀ, ਜੇ ਉਹਨੇ ਮਾਂ ਦਾ ਦੁੱਧ ਪੀਤਾ ਤਾਂ ਸਾਡੇ ਸਾਹਮਣੇ ਆਵੇ, ਅਸੀਂ ਉਹਦੇ ਨਾਲ ਸਵਾਲ ਕਰਾਂਗੇ, ਫਿਰ ਦੇਖਾਂਗੇ ਕਿ ਤੇਰੇ 'ਚ ਤਾਕਤ ਕਿੰਨੀ ਹੈਗੀ ਹੈ। ਤਾਂ ਮੈਂ ਕਹਿਣ ਦਾ ਭਾਵ ਇਹ ਹੈ ਕਿ ਮਨੂਵਾਦੀ ਸਰਕਾਰਾਂ ਕਰਾ ਰਹੀਆਂ। ਇਹ ਨਰਿੰਦਰ ਮੋਦੀ ਨੇ 11 ਸਾਲ ਦੇ ਰਾਜ ਦੇ ਦੌਰਾਨ ਗਰੀਬਾਂ ਪਰ ਦਲਿਤ ਜ਼ਬਰ ਹੋਇਆ ਔਰ ਗਰੀਬ ਦੀਆਂ ਲੜਕੀਆਂ ਨਾਲ ਬਲਾਤਕਾਰ ਹੋਏ ਔਰ ਵੱਡੀ ਘਟਨਾਵਾਂ ਵਾਪਰ ਰਹੀਆਂ। ਔਰ ਦੂਸਰੀ ਘਟਨਾ ਹਰਿਆਣਾ ਦੇ ਅੰਦਰ ਭਾਈ ਪੂਰਨ ਕੁਮਾਰ ਜੀ, ਜਿਹੜੇ ADGP ਸਨ, ਜਿਨ੍ਹਾਂ ਨੂੰ ਆਤਮ ਹੱਤਿਆ ਕਰਨੀ ਪੈ ਗਈ, ਜਿਨ੍ਹਾਂ ਨੂੰ ਇੰਨਾ ਜਲੀਲ ਕਰਤਾ ਗਿਆ ਕਿ ਉਹਨਾਂ ਨੂੰ ਮਰਨ ਤੋਂ ਬਗੈਰ ਕੋਈ ਹੋਰ ਸੁਝਿਆ ਨਹੀਂ ਹੈ। ਇਹਦੇ ਲਈ ਮੈਂ ਕਹਿਣਾ ਚਾਹਾਂਗਾ, ਇਹ ਹਰਿਆਣਾ ਸਰਕਾਰ, ਕੇਂਦਰ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਬਹੁਜਨ ਸਮਾਜ 85% ਹੈ ਦੇਸ਼ ਦੇ ਅੰਦਰ। ਜਦੋਂ ਉਹਨਾਂ ਸਰਕਾਰਾਂ ਉਹਨਾਂ ਨੂੰ ਇਨਸਾਫ ਨਹੀਂ ਦੇ ਸਕੀਆਂ, ਤਾਂ ਫਿਰ ਇਹਨਾਂ ਤੋਂ ਕੋਈ ਆਸ ਰੱਖੀ ਨਹੀਂ ਜਾ ਸਕਦੀ। ਦੂਜੀ, ਮੈਂ ਜੋ ਬਹੁਜਨ ਸਮਾਜ ਹੈ, SC ਸਮਾਜ ਹੈ, ਮੈਂ ਉਹ ਵੀ ਦੋਸ਼ੀ, ਬਰਾਬਰ ਦੇ ਦੋਸ਼ੀ ਹੈ। ਕਿਉਂ ਬਰਾਬਰ ਦੇ ਦੋਸ਼ੀ ਹੈ? ਕਿਉਂਕਿ ਉਹਨਾਂ ਨੇ ਅੱਜ ਤੱਕ ਆਪਣੇ ਦੀ ਪਛਾਣ ਨਹੀਂ ਕੀਤੀ। ਅੱਜ ਵੀ ਉਹਨਾਂ ਲੋਕਾਂ ਨੂੰ ਵੋਟ ਦਿੰਦੇ ਰਹੇ, ਉਹਨਾਂ ਲੋਕਾਂ ਨੂੰ ਤਾਕਤ ਦਿੰਦੇ ਰਹੇ। ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਆਓ ਇਕੱਠੇ ਹੋ, ਇਕੱਠੇ ਹੋ ਕੇ ਆਪਾਂ ਲੜਾਈ ਲੜੀਏ। ਔਰ ਇਸੀ ਤਰ੍ਹਾਂ ਪੰਜਾਬ ਦੇ ਅੰਦਰ ਵੀ ਵੱਡੀਆਂ ਘਟਨਾਵਾਂ ਵਾਪਰੀਆਂ, ਵਿਧਾਨ ਸਭਾ ਅੰਦਰ ਘਟਨਾ ਵਾਪਰੀਆਂ। ਇਹ ਕਾਂਗਰਸ ਦੇ MLA ਨੂੰ ਭਗਵੰਤ ਮਾਨ ਕਹਿ ਰਿਹਾ ਕਿ ਇਹਨੂੰ ਜੁੱਤੀ ਸੁੰਘਾਓ। ਇਹ ਕਿੱਥੋਂ ਦਾ ਵਿਧਾਨ ਸਭਾ, ਕਿ ਕੋਈ ਵਿਧਾਨ ਸਭਾ ਦਾ MLA MLA ਨੂੰ ਗਾਲੀ ਦੇ ਰਿਹਾ। ਇਹ ਕਿੱਥੋਂ ਦਾ ਲੋਕਾਂ ਨੂੰ ਕਿਆ ਇਨਸਾਫ ਦਿੱਤਾ ਜਾਏਗਾ? ਇਸ ਕਰਕੇ ਮੈਂ ਬਹੁਜਨ ਸਮਾਜ ਨੂੰ ਅਪੀਲ ਕਰਾਂਗਾ, ਇਕੱਠੇ ਹੋ ਕੇ ਆਪਾਂ ਲੜਾਈ ਲੜੀਏ ਔਰ ਦੇਸ਼ ਦੇ ਅੰਦਰ ਔਰ ਸੈਂਟਰ ਦੇ ਅੰਦਰ ਔਰ ਸਟੇਟਾਂ ਅੰਦਰ ਆਪਣੀ ਸਰਕਾਰ ਬਣਾ ਕੇ ਅਸੀਂ ਲੋਕਾਂ ਨੂੰ ਇਨਸਾਫ ਦਵਾਈਏ।
ਪਿਛਲੇ ਦਿਨੀਂ ਦੇਸ਼ ਦੇ ਅੰਦਰ ਦੋ ਵੱਡੀਆਂ ਸ਼ਰਮਨਾਕ ਘਟਨਾਵਾਂ ਵਾਪਰੀਆਂ। ਪਹਿਲੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਦੇ CJI ਸਾਹਿਬ ਗਵਈ ਜੀ, ਜਿਨ੍ਹਾਂ ਦੇ ਉੱਤੇ ਬੜਾ ਵਹਿਸ਼ੀਆਨਾ ਤਰੀਕੇ ਦੇ ਨਾਲ ਜਿਹੜਾ ਜੁੱਤਾ ਫੈਂਕਿਆ ਗਿਆ, ਔਰ ਦੂਸਰੀ ਘਟਨਾ ਹਰਿਆਣੇ ਦੇ ਜਿਹੜੇ ADGP Puran Kumar ji, ਜਿਨ੍ਹਾਂ ਨੇ ਇੰਨਾ ਪ੍ਰਤਾੜਿਤ ਕੀਤਾ ਗਿਆ ਆਜ਼ਾਦੀ ਦੇ 78 ਸਾਲਾਂ ਬਾਅਦ ਵੀ, ਜਾਤੀ ਦੇ ਆਧਾਰ ਤੇ ਇੰਨਾ ਵਿਤਕਰਾ ਕੀਤਾ ਗਿਆ, ਵਿਵਸਥਾ ਨੇ ਇੰਨਾ ਪੀੜਤ ਕੀਤਾ ਗਿਆ ਕਿ ਉਹਨੂੰ ਸੁਸਾਈਡ ਕਰਨਾ ਪਿਆ। ਤੇ ਅਸੀਂ ਦੇਖਦੇ ਹਾਂ, ਦੇਸ਼ ਆਜ਼ਾਦ ਹੋਇਆਂ 78 ਸਾਲ ਬੀਤ ਗਏ। 78 ਸਾਲਾਂ ਦੇ ਬਾਅਦ ਵੀ ਅੱਜ ਦੇਸ਼ ਦੀ ਜਿਹੜੀ ਹੈ ਵਿਵਸਥਾ, ਜਿਹੜੀ ਅਸੀਂ ਮਨੂਵਾਦੀ ਵਿਵਸਥਾ, ਅਸਮੰਤਵਾਦੀ ਤਾਕਤਾਂ ਇੰਨੀਆਂ ਹਾਵੀ ਹੈ, ਅੱਜ ਦੇਸ਼ ਦੇ ਵੀਕਰ ਸੈਕਸ਼ਨ ਲੋਕਾਂ ਨੂੰ ਇਸ ਦੇਸ਼ ਦੇ ਅੰਦਰ ਜਲਾਲਤ ਭਰੀ ਜ਼ਿੰਦਗੀ ਬਤੀਤ ਕਰਨੀ ਪੈ ਰਹੀ ਹੈ। ਜਦੋਂ ਪਾਰਟੀ ਦਾ ਡੈਪੂਟੇਸ਼ਨ ਅਸੀਂ ਉੱਥੇ ਗਿਆ ਪੂਰਨ ਕੁਮਾਰ ਜੀ ਦੇ ਗ੍ਰਹਿ ਵਿਖੇ, ਤਾਂ ਉਹਨਾਂ ਦੇ ਪਰਿਵਾਰ ਕੋਲੋਂ ਜੋ ਵਿਥਿਆ ਸੁਣੀ, ਤਾਂ ਪਾਰਟੀ ਨੇ ਤੁਰੰਤ ਫੈਸਲਾ ਲਿਆ। ਪਾਰਟੀ ਨੇ ਪੂਰੇ ਹਰਿਆਣਾ, ਚੰਡੀਗੜ੍ਹ ਔਰ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਰੋਸਮਈ ਧਰਨੇ ਪ੍ਰਦਰਸ਼ਨ ਕੀਤੇ। ਇਸੇ ਲੜੀ ਤਹਿਤ ਅੱਜ ਜਿਹੜਾ ਮੋਰਿੰਡੇ ਦੇ ਅੰਦਰ ਪਾਰਟੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਨਨੇੜੀਆਂ ਜੀ ਦੀ ਅਗਵਾਈ ਦੇ ਵਿੱਚ ਇਹ ਰੋਸ ਮਾਰਚ ਅੱਜ ਕੱਢਿਆ ਜਾ ਰਿਹਾ, ਕਿਉਂਕਿ ਬੜੀ ਸ਼ਰਮ ਦੀ ਗੱਲ ਹੈ, ਦੇਸ਼ ਆਜ਼ਾਦ ਹੋਣ ਤੋਂ 78 ਸਾਲਾਂ ਤੱਕ ਵੀ ਅੱਜ ਦੇਸ਼ ਦਾ ਕਨਸਟੀਟਿਊਸ਼ਨ ਸਹੀ ਮਾਇਨਿਆਂ ਦੇ ਵਿੱਚ ਲਾਗੂ ਨਹੀਂ ਹੋਇਆ। ਜੇਕਰ ਇਹਦੇ ਵਾਸਤੇ ਸਮੇਂ-ਸਮੇਂ ਦੇ ਉੱਤੇ ਸਰਕਾਰਾਂ, ਅਕਾਲੀ, ਭਾਜਪਾ, ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵੱਡੀ ਪੱਧਰ ਦੇ ਉੱਤੇ ਵੀਕਰ ਸੈਕਸ਼ਨ ਦੇ ਨਾਲ ਜ਼ੁਲਮ ਜ਼ਿਆਦਤੀਆਂ, ਅਤਿਆਚਾਰ ਹੋ ਰਹੇ ਆ। ਇਸੇ ਲੜੀ ਵੱਲੋਂ ਅੱਜ ਅਸੀਂ ਜਿਹੜਾ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਦਾ, ਔਰ ਕਿਉਂਕਿ ਹਰਿਆਣੇ ਦੇ ਅੰਦਰ ਵੀ ਭਾਜਪਾ ਦੀ ਸਰਕਾਰ ਹੈ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਵੀ ਗਰੀਬ ਸੈਕਸ਼ਨ, SC, BC ਔਰ ਧਾਰਮਿਕ ਘੱਟ ਗਿਣਤੀਆਂ ਉੱਤੇ ਜ਼ੁਲਮ ਜ਼ਿਆਦਤੀਆਂ, ਅਤਿਆਚਾਰ ਹੋ ਰਹੇ ਆ, ਨਸ਼ੇ ਦਾ ਬੋਲਬਾਲਾ ਔਰ ਦੇਸ਼ ਇਸ ਸੂਬੇ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਜਿਹੜੀ ਹੈ ਨਜ਼ਰ ਨਹੀਂ ਆਉਂਦੀ। ਤੇ ਇਸ ਕਰਕੇ ਭੂ ਮਾਫੀਆ, ਲੈਂਡ ਮਾਫੀਆ ਔਰ ਮਾਈਨਿੰਗ ਮਾਫੀਆ ਜਿਹੜਾ ਵੱਡੀ ਪੱਧਰ ਦੇ ਉੱਤੇ ਦੰਦਨਾਉਂਦਾ ਫਿਰ ਰਿਹਾ, ਲੋਕਾਂ ਨੂੰ ਸ਼ਰੇਆਮ ਜਿਹੜੀਆਂ ਧਮਕੀਆਂ ਮਿਲ ਰਹੀਆਂ। ਤੇ ਇਸ ਕਰਕੇ ਜਿਹੜੀ ਅਸੀਂ ਸਮਝਦੇ ਆ ਵੀ ਸਰਕਾਰ ਜਿਹੜੀ ਹੈ ਇਹ ਭੂ ਮਾਫੀਆ, ਲੈਂਡ ਮਾਫੀਆ ਤੇ ਮੈਡੀਕਲ ਮਾਫੀਆ ਜਿਹੜਾ ਇਹਨਾਂ ਦੇ ਅੱਗੇ ਬੇਵਸ ਨਜ਼ਰ ਆਉਂਦੀ ਹੈ। ਤੇ ਭਗਵੰਤ ਮਾਨ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਔਰ ਸੈਂਟਰ ਦੀ ਕੇਂਦਰੀ ਸਰਕਾਰ ਜਿਹੜੀ ਹੈ ਉਹਦੇ ਉੱਤੇ ਜਿੰਨੀ ਪੁਰਜ਼ੋਰ ਨਿੰਦਿਆ ਉਹਨਾਂ ਦੀ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਹਰ ਸਮੇਂ ਕਿਰਤੀ ਕਾਮੇ ਮਿਹਨਤਕਸ਼ ਲੋਕਾਂ, SC, BC ਔਰ ਮਿਨੋਰਟੀ ਲੋਕਾਂ ਦੇ ਪੱਖਾਂ ਦੀ, ਉਹਨਾਂ ਦੇ ਅਧਿਕਾਰਾਂ ਦੀ ਰਾਖੀ ਲਈ, ਦੇਸ਼ ਦੇ ਕਨਸਟੀਟਿਊਸ਼ਨ ਦੀ ਰਾਖੀ ਦੇ ਲਈ ਬਹੁਜਨ ਸਮਾਜ ਪਾਰਟੀ ਹਰ ਸਮੇਂ ਮੈਦਾਨ 'ਚ ਰਹਿੰਦੀ ਹੈ। ਅੱਜ ਵੀ ਬਹੁਜਨ ਸਮਾਜ ਪਾਰਟੀ ਸੜਕਾਂ ਦੇ ਉੱਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਔਰ ਵੀਕਰ ਸੈਕਸ਼ਨ ਦੇ ਲੋਕਾਂ ਦੇ ਉੱਤੇ ਜ਼ੁਲਮ ਜ਼ਿਆਦਤੀ ਅਤਿਆਚਾਰਾਂ ਨੂੰ ਰੋਕਣ ਵਾਸਤੇ ਅੱਜ ਮੈਦਾਨ 'ਚ ਹੈ।
ਅੱਜ ਦਾ ਜੋ ਰੋਸਮਈ ਧਰਨਾ ਮੋਰਿੰਡੇ ਸ਼ਹਿਰ ਦੇ ਅੰਦਰ ਕੀਤਾ ਜਾ ਰਿਹਾ ਹੈ, ਜੋ ਸਾਡੇ ਦੇਸ਼ ਦੇ ਅੰਦਰ ਦੋ ਵੱਡੀਆਂ ਘਟਨਾਵਾਂ ਵਾਪਰੀਆਂ, BR Gavai ਸਾਹਿਬ ਜੋ ਚੀਫ ਜਸਟਿਸ ਨੇ, ਸੈਸ਼ਨ ਕੋਰਟ ਦੇ ਵੱਡੇ ਜੱਜ ਨੇ, ਜਿਨ੍ਹਾਂ ਪਰ ਜੁੱਤਾ ਵਗਾ ਕੇ ਮਾਰਿਆ ਗਿਆ ਔਰ ਉਹਦੇ ਸਬੰਧ ਦੇ ਅੰਦਰ ਅਸੀਂ ਪੂਰੇ ਦੇਸ਼ ਦੇ ਅੰਦਰ ਅੱਜ ਜੋ ਬਹੁਜਨ ਸਮਾਜ ਹੈ ਉਹ ਬੜੀ ਚਿੰਤਾ ਦੇ ਅੰਦਰ ਹੈ ਕਿ ਜਿਨ੍ਹਾਂ ਦੇ ਸਾਨੂੰ ਜਸਟਿਸ ਦੇਣਾ, ਜਿਨ੍ਹਾਂ ਸਾਨੂੰ ਇਨਸਾਫ ਦੇਣਾ, ਅੱਜ ਉਹਨਾਂ ਪਰ ਜੁੱਤਾ ਫੈਂਕਿਆ ਗਿਆ ਔਰ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਔਰ ਅੱਜ ਤੱਕ ਇਹ ਤੋਂ ਸਾਬਤ ਹੋ ਰਿਹਾ ਕਿ ਨਰਿੰਦਰ ਮੋਦੀ ਨੇ ਇੱਕ ਵੀ ਲਫ਼ਜ਼ ਉਹਨਾਂ ਦੇ ਹੱਕ 'ਚ ਨਹੀਂ ਆਇਆ, ਜੋ ਚੀਫ ਜਸਟਿਸ ਨੇ, ਔਰ ਉਹ ਜਿਹੜਾ ਦੋਸ਼ੀ ਹੈ ਉਹ ਕਹਿੰਦਾ ਮੈਂ ਗਲਤੀ ਨਹੀਂ ਮੰਨਣੀ।
ਜੇ ਨਹੀਂ ਗਲਤੀ ਮੰਨਣੀ, ਜੇ ਉਹਨੇ ਮਾਂ ਦਾ ਦੁੱਧ ਪੀਤਾ ਤਾਂ ਸਾਡੇ ਸਾਹਮਣੇ ਆਵੇ, ਅਸੀਂ ਉਹਦੇ ਨਾਲ ਸਵਾਲ ਕਰਾਂਗੇ, ਫਿਰ ਦੇਖਾਂਗੇ ਕਿ ਤੇਰੇ 'ਚ ਤਾਕਤ ਕਿੰਨੀ ਹੈਗੀ ਹੈ। ਤਾਂ ਮੈਂ ਕਹਿਣ ਦਾ ਭਾਵ ਇਹ ਹੈ ਕਿ ਮਨੂਵਾਦੀ ਸਰਕਾਰਾਂ ਕਰਾ ਰਹੀਆਂ। ਇਹ ਨਰਿੰਦਰ ਮੋਦੀ ਨੇ 11 ਸਾਲ ਦੇ ਰਾਜ ਦੇ ਦੌਰਾਨ ਗਰੀਬਾਂ ਪਰ ਦਲਿਤ ਜ਼ਬਰ ਹੋਇਆ ਔਰ ਗਰੀਬ ਦੀਆਂ ਲੜਕੀਆਂ ਨਾਲ ਬਲਾਤਕਾਰ ਹੋਏ ਔਰ ਵੱਡੀ ਘਟਨਾਵਾਂ ਵਾਪਰ ਰਹੀਆਂ। ਔਰ ਦੂਸਰੀ ਘਟਨਾ ਹਰਿਆਣਾ ਦੇ ਅੰਦਰ ਭਾਈ ਪੂਰਨ ਕੁਮਾਰ ਜੀ, ਜਿਹੜੇ ADGP ਸਨ, ਜਿਨ੍ਹਾਂ ਨੂੰ ਆਤਮ ਹੱਤਿਆ ਕਰਨੀ ਪੈ ਗਈ, ਜਿਨ੍ਹਾਂ ਨੂੰ ਇੰਨਾ ਜਲੀਲ ਕਰਤਾ ਗਿਆ ਕਿ ਉਹਨਾਂ ਨੂੰ ਮਰਨ ਤੋਂ ਬਗੈਰ ਕੋਈ ਹੋਰ ਸੁਝਿਆ ਨਹੀਂ ਹੈ। ਇਹਦੇ ਲਈ ਮੈਂ ਕਹਿਣਾ ਚਾਹਾਂਗਾ, ਇਹ ਹਰਿਆਣਾ ਸਰਕਾਰ, ਕੇਂਦਰ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਬਹੁਜਨ ਸਮਾਜ 85% ਹੈ ਦੇਸ਼ ਦੇ ਅੰਦਰ। ਜਦੋਂ ਉਹਨਾਂ ਸਰਕਾਰਾਂ ਉਹਨਾਂ ਨੂੰ ਇਨਸਾਫ ਨਹੀਂ ਦੇ ਸਕੀਆਂ, ਤਾਂ ਫਿਰ ਇਹਨਾਂ ਤੋਂ ਕੋਈ ਆਸ ਰੱਖੀ ਨਹੀਂ ਜਾ ਸਕਦੀ। ਦੂਜੀ, ਮੈਂ ਜੋ ਬਹੁਜਨ ਸਮਾਜ ਹੈ, SC ਸਮਾਜ ਹੈ, ਮੈਂ ਉਹ ਵੀ ਦੋਸ਼ੀ, ਬਰਾਬਰ ਦੇ ਦੋਸ਼ੀ ਹੈ। ਕਿਉਂ ਬਰਾਬਰ ਦੇ ਦੋਸ਼ੀ ਹੈ? ਕਿਉਂਕਿ ਉਹਨਾਂ ਨੇ ਅੱਜ ਤੱਕ ਆਪਣੇ ਦੀ ਪਛਾਣ ਨਹੀਂ ਕੀਤੀ। ਅੱਜ ਵੀ ਉਹਨਾਂ ਲੋਕਾਂ ਨੂੰ ਵੋਟ ਦਿੰਦੇ ਰਹੇ, ਉਹਨਾਂ ਲੋਕਾਂ ਨੂੰ ਤਾਕਤ ਦਿੰਦੇ ਰਹੇ। ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਆਪ ਆਓ ਇਕੱਠੇ ਹੋ, ਇਕੱਠੇ ਹੋ ਕੇ ਆਪਾਂ ਲੜਾਈ ਲੜੀਏ। ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਵੱਡੀਆਂ ਘਟਨਾਵਾਂ ਵਾਪਰੀਆਂ, ਵਿਧਾਨ ਸਭਾ ਅੰਦਰ ਘਟਨਾ ਵਾਪਰੀਆਂ। ਇਹ ਕਾਂਗਰਸ ਦੇ MLA ਨੂੰ ਭਗਵੰਤ ਮਾਨ ਕਹਿ ਰਿਹਾ ਕਿ ਇਹਨੂੰ ਜੁੱਤੀ ਸੁੰਘਾਓ। ਇਹ ਕਿੱਥੋਂ ਦਾ ਵਿਧਾਨ ਸਭਾ, ਕਿ ਕੋਈ ਵਿਧਾਨ ਸਭਾ ਦਾ MLA ਨੂੰ ਗਾਲੀ ਦੇ ਰਿਹਾ? ਇਹ ਕਿੱਥੋਂ ਦਾ ਲੋਕਾਂ ਨੂੰ ਕਿਆ ਇਨਸਾਫ ਦਿੱਤਾ ਜਾਏਗਾ? ਇਸ ਕਰਕੇ ਮੈਂ ਬਹੁਜਨ ਸਮਾਜ ਨੂੰ ਅਪੀਲ ਕਰਾਂਗਾ, ਇਕੱਠੇ ਹੋ ਕੇ ਆਪਾਂ ਲੜਾਈ ਲੜੀਏ ਔਰ ਦੇਸ਼ ਦੇ ਅੰਦਰ ਔਰ ਸੈਂਟਰ ਦੇ ਅੰਦਰ ਔਰ ਸਟੇਟਾਂ ਅੰਦਰ ਆਪਣੀ ਸਰਕਾਰ ਬਣਾ ਕੇ ਅਸੀਂ ਲੋਕਾਂ ਨੂੰ ਇਨਸਾਫ ਦਵਾਈਏ।